ਆਹ ਦਰਖਤ ਟਹਿਣੀ ਉੱਪਰ ਆ।
ਐ ਵੱਡਾ ਦਰਖਤ ਜਿੱਦਾਂ ਹੁੰਦਾ। ਇਹ ਭਾਜੀ ਕਿਹੜੀ ਆ ਇਹ?
ਇਹ ਪਿਲਕਣੇ ਆ, ਇਹ ਪਿਲਕਣੇ ਆ।
ਪਿਲਕਣ। ਪਿਲਕਣ, ਇਹ ਵੀ ਪਿਲਕਣ ਆ, ਆਹ ਵੀ ਪਿਲਕਣ ਆ।
ਹਾਂ, ਆਹ ਪਿੱਪਲ ਆ, ਉਹ ਬਰੋਟਾ ਆ। ਦੇਖ, ਬੜੇ ਦਰਖਤ ਦੀਆਂ ਜਿਵੇਂ ਥੱਲੇ ਜੜਾਂ ਵਿਛੀਆਂ ਹੁੰਦੀਆਂ।
ਲੋ ਦੋਸਤੋ, ਆਹ ਪਿੱਪਲ ਦੀ ਨਾ, ਜਿਹੜਾ ਪਿਲਕਣ ਆ, ਇਹਦੀ ਉਮਰ ਪੈਂਤੀ ਸਾਲ ਆ। ਪੈਂਤੀ ਸਾਲ ਤੋਂ ਇਹ ਭਾਜੀ ਉਹਨਾਂ ਕੋਲ ਆ ਜੀ। ਦੇਖ ਲਓ ਤੁਸੀਂ, ਬੌਣਾ
ਤੁਹਾਡੇ ਕੋਲ ਹੋ ਗਏ ਨਾ ਪੈਂਤੀ ਸਾਲ।
ਹਾਂ,
ਬੌਣਾ ਪਿੱਪਲ ਆ ਜੀ ਇਹ। ਦੇਖੋ, ਸ਼ੇਪ ਬਿਲਕੁਲ ਇਹਦੀ ਉਹੀ ਆ ਜਿਹੜੀ ਪੁਰਾਣੇ ਜਿਕਣਾ ਬਰਗਰਾਂ ਦੀ ਹੁੰਦੀ ਆ, ਪਿੱਪਲਾਂ ਦੀ, ਬਰੋਟਿਆਂ ਦੀ ਸ਼ੇਪ ਹੁੰਦੀ ਆ।
ਸਾਰੇ ਆ ਬਰੋਟਾ ਹੀ ਆ, ਪਿੱਪਲ ਪੁੱਪਲ ਸਾਰੇ।
ਦੇਖੋ, ਉਹੀ ਚੀਜ਼ ਆ। ਜੜ੍ਹਾਂ ਦੇਖੋ, ਆਹ ਦੇਖੋ, ਦੇਖੋ ਕੁਦਰਤ ਦੇ ਰੰਗ।
ਆ ਬਰੋਟਾ ਬੋਹੜ। ਹੂੰ।
ਇਹ ਵੀ ਬੜਾ ਖਤਰਨਾਕ ਜਿਹਾ ਨਾ।
ਪੈਂਤੀ ਸਾਲ ਉਮਰ ਹੈ ਇਹਦੀ, ਪੈਂਤੀ ਸਾਲ ਤੋਂ ਭਾਜੀ ਕੋਲ ਹੈ।
ਹਾਂ, ਇਹਨੂੰ ਇਹਨੂੰ ਹੋ ਗਿਆ ਹੁਣ ਪੰਜ ਕੁ ਸਾਲ, ਪੰਜ ਛੇ ਸਾਲ ਦੇ ਇਹ ਆ ਤੇ ਨੌ ਸਾਲ ਦੇ ਆ ਇਹ।
ਇਹ ਪੰਜ ਸਾਲ ਦਾ।
ਆਹ ਨੌ ਸਾਲ ਦਾ।
ਨੌ ਸਾਲ ਦਾ ਹੈ।
ਹੂੰ, ਦੇਖ। ਇਹ ਨੌ ਸਾਲ ਆ ਉਮਰ ਇਹਦੀ।
ਕਿਆ ਬਾਤ, ਵਾਹ ਜੀ ਵਾਹ। ਐਨ ਬਿਲਕੁਲ ਸ਼ੇਪ ਉਹੀ ਹੈ ਇਹਦੀ ਜਿਹੜੀ ਵੱਡੇ ਦਰਖਤਾਂ ਦੀ ਹੁੰਦੀ ਆ। ਹੈ ਉਹੀ ਹੈ, ਯਾਨੀ ਕਿ ਉਹਨਾਂ ਦੀ ਬੀਜ ਆ ਇਹ, ਟੈਕਨੋਲੋਜੀ ਨਾਲ ਬਣਾਏ ਹੋਏ ਆ ਉਹਨਾਂ ਨੇ।
ਹਾਂ, ਇਹ ਕਾਲਾ ਇੱਕ ਆਰਟ ਆ, ਉਹਦੇ ਨਾਲ ਬਣਾਏ ਵੇ ਆ ਵਿੰਗੇ ਟੇਢੇ ਕਰਕੇ।
ਹੂੰ।
ਸੋ ਦੇਖੋ ਦੋਸਤੋ, ਕਈ ਬੰਦੇ ਕਹਿ ਦਿੰਦੇ ਆ ਕਿ ਬਾਈ ਸਾਨੂੰ ਸ਼ੌਂਕ ਬਹੁਤ ਆ, ਸਾਡੇ ਅੰਦਰ ਸ਼ੌਂਕ ਬਹੁਤ ਆ, ਲੇਕਿਨ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਹੈ ਨਾ ਬੂਟੇ ਲਾਉਣ ਦੀ। ਕਹਿੰਦੇ ਜਿਹਦੇ ਅੰਦਰ ਸੱਚਾ ਸ਼ੌਂਕ ਹੋਵੇ, ਜਗ੍ਹਾ ਤਾਂ ਆਪੇ ਪੈਦਾ ਕਰ ਲੈਂਦਾ। ਭਾਜੀ ਨੇ ਦੇਖ ਲਓ, ਵੱਡੇ ਵੱਡੇ ਬੂਟੇ ਆ ਜਿਹੜੇ ਗਮਲਿਆਂ ਦੇ ਵਿੱਚ ਤਿਆਰ ਕਰਤੇ।
ਇਹਨੂੰ ਜਵੈਣ ਦੇ ਦੀ ਮੁੰਡੇ ਨੂੰ ਲਿਫਾਫੇ ਚ ਪਾ ਕੇ। ਇਹਨੂੰ ਘਰਾਂ ਦੱਸਿਆ ਆ।
ਵਾਹ ਜੀ ਵਾਹ। ਬਾਈ ਜੀ, ਹਰ ਬੰਦੇ ਦੇ ਅੰਦਰ ਕੋਈ ਨਾ ਕੋਈ ਸ਼ੌਂਕ, ਕੋਈ ਨਾ ਕੋਈ ਕਲਾ ਕੁਦਰਤ ਨੇ ਜ਼ਰੂਰ ਦਿੱਤੀ ਹੁੰਦੀ ਆ, ਲੇਕਿਨ ਸੋਢੀ ਵੀਰ ਜੀ ਦੇ ਅੰਦਰ ਜਿਹੜਾ ਪਰਮਾਤਮਾ ਨੇ ਸ਼ੌਂਕ ਭਰਿਆ ਨਾ ਬਾਈ ਜੀ, ਵਾਹ ਕਮਾਲ ਆ।
ਬਰੋਟੇ ਦੇ ਪੱਤੇ ਗੋਲ ਹੁੰਦੇ ਇਹਨਾਂ ਦੇ। ਆ ਪਿੱਪਲ ਆ, ਪਿੱਪਲ ਦਾ ਤਾਂ ਪਤਾ ਹੀ ਆ, ਇਹ ਪਿਲਕਣ ਹੁੰਦੀ ਆ। ਉਹ ਸਮਰਾਲੇ ਨਾ ਭੱਠਾ, ਪੁਰਾਣਾ ਭੱਠਾ ਤਾ, ਉਹਦੀਆਂ ਇੱਟਾਂ ਚੱਕ ਲਈਆਂ, ਇਹ ਉੱਥੇ ਜੰਮਿਆ ਹੋਇਆ।
ਇਹਨਾਂ ਦਾ ਸ਼ੌਂਕ ਸ਼ੌਂਕ ਬੇਸ਼ੱਕ ਇਹਨਾਂ ਦਾ ਏ, ਲੇਕਿਨ ਉਹ ਫਾਇਦੇਮੰਦ ਪੂਰੀ ਮਨੁੱਖਤਾ ਲਈ ਆ।
ਅੱਛਾ।
ਬਾਈ ਵੀਰ ਨੂੰ ਬਹੁਤ ਸ਼ੌਂਕ ਆ ਬੂਟੇ ਲਾਉਣ ਦਾ।
ਜਦ ਮੈਂ ਕੋਲ ਨੂੰ ਲੰਘਿਆ, ਉੱਥੇ ਇਹ ਗਿਰਿਆ ਪਿਆ ਤਾ।
ਇਹਨਾਂ ਨੇ ਆਪਣਾ ਸਾਰਾ ਘਰ ਵੀ ਬਾਗਬਾਨੀ ਬਣਾਇਆ ਹੋਇਆ, ਜਦ ਕਿ ਸਾਰਾ ਘਰ ਇਹਨਾਂ ਦਾ ਪੱਕਾ ਏ, ਮਾਰਬਲ ਲੱਗਿਆ ਹੋਇਆ, ਟਾਈਲਾਂ ਲੱਗੀਆਂ ਹੋਈਆਂ, ਲੇਕਿਨ ਟਾਈਲਾਂ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੇ ਸਾਰੇ ਘਰ ਦੇ ਵਿੱਚ ਬਾਈ ਜੀ ਹਰ ਤਰ੍ਹਾਂ ਦੇ ਪੇੜ ਪੌਦੇ, ਬੂਟੇ, ਵੱਡੇ ਵੱਡੇ ਪੇੜ ਜਿਨ੍ਹਾਂ ਨੂੰ ਛੋਟੀ ਸ਼ੇਪ ਦੇ ਵਿੱਚ ਲਗਾਇਆ ਗਿਆ ਅਤੇ ਬਹੁਤ ਮਿਹਨਤ ਕਰਦੇ।
ਫਿਰ ਮੈਂ ਇਹਦੇ ਥੱਲੇ ਮੈਨੂੰ ਤਿੰਨ ਦਿਨ ਲੱਗਿਆ, ਤਿੰਨ ਤਿੰਨ ਘੰਟੇ ਰੋਜ਼ ਕਹੀ, ਕੁਹਾੜੀ, ਸੱਬਲ ਇੱਥੋਂ ਘਰੋਂ ਲੈ ਗਿਆ। ਇਹਦੇ ਵੀਹ ਪੱਚੀ ਇੱਟਾਂ ਫਸੀਆਂ ਹੋਈਆਂ ਜੜ੍ਹਾਂ ਦੇ ਵਿੱਚ। ਫਿਰ ਮੈਂ ਉੱਥੇ ਭਾਰਾ ਪਾ ਤਾ, ਫਿਰ ਬੰਦੇ ਨੂੰ ਕਿਹਾ ਗੱਡੀ 'ਚ ਲਦਾ ਕੇ ਲਿਆਂਦਾ, ਫਿਰ ਮੈਂ ਉਰੇ ਲਾ ਲਫਾਫਾ ਚੜਾਇਆ ਇਹਦੇ ਪਰ ਐਨ। ਫਿਰ ਆਹ ਸਾਰੀਆਂ ਟਹਿਣੀਆਂ ਇਹ ਨਵੇਂ ਸਿਰੇ ਫੁੱਟੀਆਂ, ਡੁੰਡ ਤਾ। ਹੁਣ ਉਹਨੂੰ ਤਿੰਨ ਸਾਲ ਹੋ ਗਏ,
ਇਹਨਾਂ ਦਾ ਸ਼ੌਂਕ ਇਹ ਆ, ਜਦ ਕਿ ਇਹ ਫੁੱਟਬਾਲ ਚੈਂਪੀਅਨ ਆ, ਫੁੱਟਬਾਲ ਦੇ ਬਹੁਤ ਵਧੀਆ ਖਿਡਾਰੀ ਆ, ਲੇਕਿਨ ਇਹਨਾਂ ਦੇ ਅੰਦਰ ਬਚਪਨ ਤੋਂ ਹੀ ਕੁਦਰਤ ਨਾਲ ਪਿਆਰ ਦਾ ਸ਼ੌਂਕ ਹੈ।
ਚਾਰ ਹੀ ਹੋ ਗਏ ਹੋਣੇ ਸ਼ਾਇਦ। ਨਾ ਨਾ, ਬ- ਉਹ ਸਮਰਾਲੇ ਜਿਹੜਾ ਬਾਈਪਾਸ ਬਣਿਆ, ਉਹਦੇ ਕੋਲ ਭੱਠਾ ਦਾ ਨੇੜੇ।
ਇਹਨਾਂ ਨੂੰ ਕੁਦਰਤ ਨਾਲ ਪਿਆਰ ਆ, ਮੁਹੱਬਤ ਆ। ਸੋ ਜਿਹੜੀ ਸਾਰੀ ਮਨੁੱਖਤਾ ਦੇ ਕੰਮ ਆਉਂਦਾ ਇਹਨਾਂ ਦਾ ਸ਼ੌਂਕ ਆ ਜਿਹੜਾ ਬਾਈ ਜੀ, ਇਹ ਆਪਣੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਹੀ ਪਿੱਪਲ, ਨਿੰਮਾਂ, ਜਿਹੜੇ ਸਾਡੇ ਰਵਾਇਤੀ ਬੂਟੇ, ਸਾਡੇ ਵਿਰਾਸਤੀ ਦਰਖਤ ਖਤਮ ਹੋ ਚੁੱਕੇ ਆ, ਉਹ ਲਾਉਂਦੇ ਆ। ਅਤੇ ਕਦੇ ਵੀ ਇਹਨਾਂ ਕੋਲ ਆ ਕੇ ਤੁਸੀਂ ਲਿਜਾ ਵੀ ਸਕਦੇ ਆ ਬਾਈ।
ਬਾਈ, ਕੁਦਰਤ 'ਚ ਨੁਕਤਾਚੀਨੀ ਕਰਨ ਵਾਲੇ ਤਾਂ ਤੁਹਾਨੂੰ ਬਹੁਤ ਮਿਲ ਜਾਣਗੇ, ਲੇਕਿਨ ਕੁਦਰਤ ਨਾਲ ਜੁੜੇ ਹੋਏ, ਕੁਦਰਤ ਨਾਲ ਮੁਹੱਬਤ ਕਰਨ ਵਾਲੇ ਬਹੁਤ ਘੱਟ ਸ਼ਖਸ ਤੁਹਾਨੂੰ ਮਿਲਣਗੇ। ਸੋ ਬਾਈ, ਇੱਦਾਂ ਦੇ ਵੀਰਾਂ ਨੂੰ ਸਪੋਰਟ ਕਰਿਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੌਸਲਾ। ਬਾਈ, ਥੋੜੇ ਦਿਨਾਂ ਤੱਕ ਬਾਈ ਦੇ ਘਰ ਦਾ ਪੂਰਾ ਬਲੌਗ ਲੈ ਕੇ ਹਾਜ਼ਰ ਹੋਵਾਂਗੇ, ਸੋ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ। ਬਾਈ ਜੀ, ਸੋਢੀ ਵੀਰ ਨੇ ਆਪਣਾ ਸਾਰਾ ਘਰ ਇਹ ਕੁਦਰਤ ਦੇ ਅਨਮੋਲ ਖਜ਼ਾਨੇ ਨਾਲ ਭਰਿਆ ਹੋਇਆ। ਸੋ ਤੁਹਾਨੂੰ ਬਲੌਗ ਦੇਖ ਕੇ, ਬਾਈ ਦਾ ਘਰ ਵੇਖ ਕੇ ਨਾ ਤੁਹਾਡੀ ਰੂਹ ਨੂੰ ਸ਼ਾਂਤੀ ਮਿਲ ਜੂਗੀ ਬਾਈ, ਤੁਹਾਡੀ ਰੂਹ ਬਾਗੋ ਬਾਗ ਹੋ ਜੂਗੀ। ਸੋ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੇ ਤੁਸੀਂ ਸਕੂਨ ਦੇ ਉਹ ਪਲ ਵੇਖਣਾ ਚਾਹੁੰਦੇ ਆ, ਉਹ ਵਲੌਗ ਵੇਖਣਾ ਚਾਹੁੰਦੇ ਆ।
ਸਾਹਮਣੇ ਨੂੰ।